ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਲਕਾ ਫਤਿਹਗੜ੍ਹ ਚੂੜੀਆਂ 'ਚ ਕਾਂਗਰਸ ਪਾਰਟੀ ਵੱਲੋਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਬਿਗਲ ਵਜਾ ਦਿੱਤਾ। ਚੋਣ ਪ੍ਰਚਾਰ ਲਈ ਅੱਜ ਹਲਕਾ ਫਤਿਹਗੜ੍ਹ ਚੂੜੀਆਂ ਦੇ ਜ਼ੋਨ ਕਾਲਾ ਅਫਗਾਨਾ, ਇੱਕ ਹੀ ਜ਼ੋਨ ਦੀ, ਜਿਸ ਨੂੰ ਕਿ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਕਾਲਾ ਅਫਗਾਨਾ, ਉਹਦੀ ਇੱਕ ਭਰਵੀਂ ਮੀਟਿੰਗ ਕਾਂਗਰਸ ਵੱਲੋਂ ਮੁਰੀਦਕੇ ਦਫ਼ਤਰ ਵਿਖੇ ਕੀਤੀ ਗਈ, ਜਿਸ ਵਿੱਚ ਸਾਬਕਾ ਮੰਤਰੀ ਅਤੇ ਮੌਜੂਦਾ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਪਹੁੰਚੇ ਅਤੇ ਉਹਨਾਂ ਵੱਲੋਂ ਮੀਟਿੰਗ ਨੂੰ ਸੰਬੋਧਨ ਕੀਤਾ ਗਿਆ। ਉਹਨਾਂ ਨੇ ਮੀਟਿੰਗ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦੀਆਂ ਚੋਣਾਂ ਨੂੰ ਲੈ ਕੇ, ਚੋਣ ਪ੍ਰਚਾਰ ਨੂੰ ਲੈ ਕੇ ਪੂਰੀਆਂ ਤਿਆਰੀਆਂ ਤੇ ਕਾਂਗਰਸੀ ਵਰਕਰਾਂ ਵਿੱਚ ਪੂਰਾ ਉਤਸ਼ਾਹ ਅਤੇ ਜੋਸ਼ ਜਿਹੜਾ ਵਾ ਉਹ ਦੇਖਣ ਨੂੰ ਮਿਲ ਰਿਹਾ ਤੇ ਉਹ ਇਹ ਸਾਰੀਆਂ ਹੀ ਚੋਣਾਂ ਜਿਸ ਵਿੱਚ ਉਹਨਾਂ ਦੇ ਕਾਗਜ਼ ਬਚੇ ਨੇ, 20 ਬਲਾਕ ਸੰਮਤੀ ਅਤੇ 3 ਜ਼ਿਲ੍ਹਾ ਪ੍ਰੀਸ਼ਦ ਚੋਣ ਜਿਹੜੇ ਨੇ ਉਹ ਕਾਂਗਰਸ ਚੋਣ ਲੜਨ ਜਾ ਰਹੀ ਹੈ ਤੇ ਉਹਨਾਂ ਨੇ ਦਾਅਵਾ ਕੀਤਾ ਕਿ ਇੱਥੋਂ ਉਹ ਸ਼ਾਨ ਨਾਲ ਜਿੱਤਣਗੇ। ਇਸ ਮੌਕੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਮੈਡਮ ਨਵਜੋਤ ਕੌਰ ਸਿੱਧੂ ਵੱਲੋਂ ਜੋ ਸੀਐਮ ਦੇ ਲਈ ਪੈਸਿਆਂ ਦੀ ਗੱਲ ਕੀਤੀ ਸੀ ਜਾਂ ਤਰਨਤਾਰਨ ਜਿਮਨੀ ਦੇ ਚੋਣ ਲਈ 5 ਕਰੋੜ ਦੀ ਗੱਲ ਕੀਤੀ ਸੀ, ਇਸ ਤੋਂ ਇਲਾਵਾ ਵੱਖ-ਵੱਖ ਕਾਂਗਰਸੀ ਲੀਡਰਾਂ ਦੀ ਜੋ ਗੱਲ ਕੀਤੀ ਸੀ ਪੈਸਿਆਂ ਦੀ ਪਾਰਟੀ ਵਿੱਚ ਗਾਂਹ ਦੇਣ ਦੀ, ਉਸ ਤੇ ਵੀ ਮੈਡਮ ਸਿੱਧੂ ਉੱਪਰ ਉਹਨਾਂ ਵੱਲੋਂ ਨਿਸ਼ਾਨੇ ਸਾਧੇ ਗਏ। ਉਹਨਾਂ ਨੇ ਕਿਹਾ ਕਿ ਇਲਜ਼ਾਮ ਕਿਸੇ ਉੱਪਰ ਵੀ ਕਿਸੇ ਤਰ੍ਹਾਂ ਦਾ ਕੋਈ ਲਾ ਸਕਦਾ, ਪਰ ਇਸ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀਆਂ ਮੀਟਿੰਗਾਂ ਅਤੇ ਜੋ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ। ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ ਮੁਰੀਦਕੇ ਪਿੰਡ ਦੀਆਂ, ਜਿੱਥੇ ਕਿ ਦਫ਼ਤਰ ਦੀਆਂ, ਜਿੱਥੇ ਕਿ ਕਾਂਗਰਸ ਦੀ ਮੀਟਿੰਗ ਹੋਈ ਤੇ ਜੋ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਤੇ ਮੈਡਮ ਨਵਜੋਤ ਕੌਰ ਸਿੱਧੂ ਨੂੰ ਲੈ ਕੇ ਕਿਹਾ, ਸੁਣਾਉਂਦੇ ਹਾਂ ਤੁਹਾਨੂੰ।
ਬਾਜਵਾ ਸਾਹਿਬ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਬਿਗਲ ਵੱਜ ਗਿਆ ਜੀ, ਤੁਹਾਡੇ ਵੱਲੋਂ ਤਿਆਰੀ ਸ਼ੁਰੂ ਹੋ ਗਈ ਆ।
ਦੇਖੋ, ਪਹਿਲਾਂ ਤਾਂ ਸਾਡੇ ਨਾਲ ਧੱਕਾ ਕੀਤਾ ਕਿ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਕੱਢਤਾ ਤੇ ਪੰਜ ਬਲਾਕ ਸੰਮਤੀਆਂ ਕੱਢ ਦਿੱਤੀਆਂ। ਇਸ ਦੇ ਬਾਵਜੂਦ ਅਸੀਂ ਇਲੈਕਸ਼ਨ ਲੜਨ ਡਏ ਆਂ, ਕਿਉਂਕਿ ਇਲੈਕਸ਼ਨ ਤੋਂ ਭੱਜਣਾ ਗੁਨਾਹ ਵਾ, ਡਟ ਕੇ ਲੜਾਂਗੇ।
ਬਸ ਇੱਕੋ ਡਰ ਆ ਵੀ ਵੋਟਾਂ ਦੇ ਪਿੱਛੋਂ 3 ਦਿਨ ਉਹਨਾਂ ਨੇ ਡੱਬੇ ਕੋਲ ਰੱਖਣੇ ਨੇ, ਕਿਤੇ ਉਦੋਂ ਸਰਕਾਰ ਸਾਡਾ ਧੱਕਾ ਨਾ ਕਰ ਦੇ, ਕਿਉਂਕਿ ਇਸ ਸਰਕਾਰ ਕੋਲੋਂ ਹਰ ਚੀਜ਼ ਦੀ ਆਸ ਹੈ, ਇਹ ਕੋਈ ਵੀ ਖਰਾਬੀ ਕਰ ਸਕਦੇ ਆ। ਸੋ ਉਦੋਂ ਅਸੀਂ ਐਡਮਿਨਿਸਟ੍ਰੇਸ਼ਨ ਨੂੰ, ਇਲੈਕਸ਼ਨ ਕਮਿਸ਼ਨ ਨੂੰ ਵੀ ਕਵਾਂਗੇ ਕਿ ਧਿਆਨ ਰੱਖਣ, ਉਹ ਖਰਾਬੀ ਨਾ ਹੋਵੇ। ਡੀਸੀ ਸਾਹਿਬ ਨੂੰ ਵੀ ਕਵਾਂਗੇ, ਸਾਰੇ ਕਾ ਪਾਸੇ ਰੌਲਾ ਪਾਵਾਂਗੇ, ਸ਼ਿਕਾਇਤਾਂ ਕਰਾਂਗੇ।
20 ਬਲਾਕ ਸੰਮਤੀਆਂ ਤੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਹੈ ਜੀ, ਮੈਂਬਰਾਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ?
ਤੁਸੀਂ ਅੱਛਾ ਆਪ ਵੇਖ ਲਿਆ ਲੋਕਾਂ 'ਚ।
ਬਿਲਕੁਲ ਜੀ।
ਉਤਸ਼ਾਹ ਬਹੁਤ ਵਧੀਆ ਵਾ। ਸਿਰਫ ਇਹ ਡਰ ਆ ਵੀ ਸਰਕਾਰ ਧੱਕਾ ਕਰਨਾ, ਉਹ ਤੋਂ ਬਚਣ ਦੀ ਲੋੜ ਹੈ।
ਜ਼ਿਲ੍ਹਾ ਪ੍ਰੀਸ਼ਦ ਲਈ ਅਗਾਂਹ ਜਿਹੜੀ ਤੁਹਾਡੀ ਤਿਆਰੀ ਹੋਣੀ ਆ ਮੀਟਿੰਗਾਂ ਦੀ ਜਾਂ ਕੰਪੇਨਿੰਗ ਦੀ, ਉਹ ਕਿਸ ਤਰ੍ਹਾਂ ਦੀ ਹੈ ਜੀ?
ਬਸ ਇਸ ਤਰ੍ਹਾਂ ਮੀਟਿੰਗਾਂ ਕਰਦੇ ਫਿਰਨੇ ਆ, ਪਿੰਡੋਂ ਪਿੰਡੀ ਜੋਨ ਦੀਆਂ ਮੀਟਿੰਗਾਂ ਕਰਦੇ ਪਏ ਆ। ਵਧੀਆ ਤਿਆਰੀ ਹੋਊਗੀ, ਵਧੀਆ ਹੋਊਗਾ।
ਮੈਡਮ ਸਿੱਧੂ ਨੇ ਤਰ੍ਹਾਂ ਤਰ੍ਹਾਂ ਦੇ ਦੋਸ਼ ਲਾਏ ਆ ਜੀ, 500 ਕਰੋੜ ਦੇ ਵੀ ਸੀਐਮ ਲਈ ਵੀ ਵੇਚੀਆਂ ਜਾਂਦੀਆਂ, ਤਰਨਤਾਰਨ ਦੀ ਜਿਹੜੀ ਆ ਉਹ 5 ਕਰੋੜ ਚ ਵੇਚੀ ਗਈ ਹੈ ਜੀ।
ਦੇਖੋ, ਮੇਰੀ ਸੁਣੋ ਗੱਲ, ਇਲਜ਼ਾਮ ਲਾਉਣੇ ਬਹੁਤ ਸੌਖੇ ਨੇ, ਕਿਸੇ ਤੇ ਵੀ ਲਾ ਦਿਓ। ਇਲਜ਼ਾਮਾਂ ਨੂੰ ਜੇ ਤੇ ਕੋਈ ਸਬੂਤ ਦੇ ਸਕਣ ਤੇ ਫਿਰ ਤੇ ਗੱਲ ਮੰਨੀ ਆ, ਇਲਜ਼ਾਮ ਤਾਂ ਕਿਸੇ ਤੇ ਵੀ ਕੁਝ ਵੀ ਲੱਗ ਸਕਦਾ।
ਨਾਲ ਰਾਜਸਥਾਨ ਤੇ ਵੀ ਲਾਏ ਆ ਜੀ ਉੱਥੇ।
ਹਾਂਜੀ।
ਰਾਜਸਥਾਨ ਤੇ ਲਾਏ, ਰੰਧਾਵਾ ਸਾਹਿਬ ਦੇ ਵੀ ਉਹਨਾਂ ਨੇ।
ਮੈਂ ਹਾਂ ਜੀ, ਇਲਜ਼ਾਮ ਕਿਸੇ ਤੇ ਵੀ ਲੱਗ ਸਕਦਾ, ਮੇਰੇ ਤੇ ਵੀ ਲੱਗ ਸਕਦਾ, ਹੁਣੇ ਮੈਡਮ ਸਿੱਧੂ ਤੇ ਵੀ ਕੋਈ ਲਾ ਦੂਗਾ। ਇਲਜ਼ਾਮ ਲਾਉਣਾ ਬਹੁਤ ਸੌਖਾ, ਗੱਲ ਤੇ ਸਬੂਤ ਦੇਣ ਦੀ ਆ। ਉਹ ਸਬੂਤ ਦੇ ਕੇ ਕਿਸੇ ਨੂੰ ਝੂਠਿਆਂ ਕਰੇ, ਇਲਜ਼ਾਮਾਂ ਦਾ ਕੋਈ ਬਹੁਤਾ ਮਤਲਬ ਨਹੀਂ ਰਹਿੰਦਾ, ਜਾਂ ਤਾਂ ਕੋਈ ਸਬੂਤ ਲਿਆਏ ਬੰਦਾ।
ਜੀ, ਕਾਲੇ ਅਫਗਾਨਾ ਜ਼ੋਨ ਹੈ ਜ਼ਿਲ੍ਹਾ ਪ੍ਰੀਸ਼ਦ ਦਾ ਤੁਹਾਡਾ, ਪਿਛਲੀ ਵਾਰੀ ਵੀ ਤੁਸੀਂ ਜੇਤੂ ਰਹੇ ਸੀ, ਕਿਸ ਤਰ੍ਹਾਂ ਦੀਆਂ ਤਿਆਰੀਆਂ, ਕਿਹੜੇ ਮੁੱਦੇ ਨੂੰ ਲੈ ਕੇ ਲੜ ਰਹੇ ਹੋ?
ਤਿਆਰੀਆਂ ਬਹੁਤ ਵਧੀਆ ਨੇ। ਅਸੀਂ ਲੋਕਾਂ ਦੇ ਮੁੱਦੇ ਨੂੰ ਲੈ ਕੇ ਚੋਣ ਲੜ ਰਹੇ ਹਾਂ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਦਾ ਕੰਮ ਹੈ ਲੋਕਾਂ ਨੂੰ ਸਹੂਲਤਾਂ ਦੇਣੀਆਂ, ਉਹਨਾਂ ਦੀਆਂ ਸਿਹਤ ਸਹੂਲਤਾਂ, ਦੂਜੀਆਂ ਸਹੂਲਤਾਂ। 29 ਮਹਿਕਮੇ ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ ਆਉਂਦੇ ਨੇ। ਪਿਛਲੀ ਵਾਰੀ ਵੀ ਸਾਡੀ ਜ਼ਿਲ੍ਹਾ ਪ੍ਰੀਸ਼ਦ ਨੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਸੀ। ਨਰੇਗਾ ਵਿੱਚ ਵੀ ਸਾਡੀ ਜ਼ਿਲ੍ਹਾ ਪ੍ਰੀਸ਼ਦ ਨੇ ਪੂਰੇ ਇੰਡੀਆ 'ਚੋਂ ਪਹਿਲਾ ਸਥਾਨ ਹਾਸਲ ਕੀਤਾ ਸੀ। ਅਸੀਂ ਵੱਧ ਤੋਂ ਵੱਧ ਨਰੇਗਾ ਯੂਜ਼ ਕੀਤੀ ਸੀਗੀ। ਹੋਰ ਵੀ ਅਸੀਂ ਜੋ ਵੀ ਕਰ ਸਕਦੇ ਹਾਂ, ਅਸੀਂ ਅੱਗੇ ਤੋਂ ਵੀ ਕਰਾਂਗੇ। ਲੋਕਾਂ ਦੀਆਂ ਸੁੱਖ ਸਹੂਲਤਾਂ ਲਈ ਵੱਧ ਤੋਂ ਵੱਧ ਕੰਮ ਕਰਾਂਗੇ। ਇਸ ਕਰਕੇ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ, ਭਰਾਓ, ਸਾਨੂੰ ਵੋਟਾਂ ਪਾਓ, ਸਾਨੂੰ ਜਿਤਾਓ, ਅਸੀਂ ਤੁਹਾਡੀਆਂ ਸੁੱਖ ਸਹੂਲਤਾਂ ਦਾ ਧਿਆਨ ਰੱਖਾਂਗੇ।
ਇਹ ਮੀਟਿੰਗ ਹੋਈ ਆ, ਭਰਵਾਂ ਇਕੱਠ ਸੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਨੂੰ ਲੈ ਕੇ, ਕੀ ਕਹਿੰਦੇ?
ਵੇਖੋ ਬਾਠ ਸਾਹਿਬ, ਤੁਸੀਂ ਵੀ ਇੱਥੇ ਮੌਜੂਦ ਸੀ। ਤਕਰੀਬਨ ਜਿਹੜੀ ਇਹ ਮੀਟਿੰਗ ਸੀ, ਇਹ ਰੱਖੀ ਤੇ ਇੱਕ ਮੀਟਿੰਗ ਸੀ ਜ਼ਿਲ੍ਹਾ ਪ੍ਰੀਸ਼ਦ 16 ਨੰਬਰ ਜ਼ੋਨ ਕਾਲਾ ਅਫਗਾਨਾ ਵਾਸਤੇ ਤੇ ਸਾਡੇ ਜਿਹੜੇ ਚਾਰ ਜ਼ੋਨ ਨੇ ਸੰਮਤੀਆਂ ਦੇ, ਉਹਨਾਂ ਦੀ ਵੋਟਾਂ ਜਾਂ ਉਮੀਦਵਾਰਾਂ ਦੀ ਜਾਣ ਪਛਾਣ ਵਾਸਤੇ। ਪਰ ਤੁਸੀਂ ਵੇਖਿਆ ਕਿ ਇਹ ਮੀਟਿੰਗ ਜਿਹੜੀ ਆ, ਇਹ ਰੈਲੀ ਦਾ ਰੂਪ ਧਾਰ ਗਈ। ਲੋਕਾਂ 'ਚ ਕਿੰਨਾ ਉਤਸ਼ਾਹ ਹੈ। ਬਾਕੀ ਜਿਵੇਂ ਬਾਜਵਾ ਸਾਹਿਬ ਨੇ ਵੀ ਗੱਲ ਰੱਖੀ, ਖੋਖਰ ਸਾਹਿਬ ਨੇ ਵੀ ਗੱਲ ਰੱਖੀ, ਅਸੀਂ ਸਿਰਫ ਇਸ ਕਰਕੇ ਵਿਰੋਧ ਕਰਕੇ, ਵਿਰੋਧੀ ਹੋਣ ਕਰਕੇ ਨਹੀਂ, ਤੁਸੀਂ ਕਿਸੇ ਕੋਲੋਂ ਵੀ ਵੈਰੀਫਾਈ ਕਰ ਸਕਦੇ ਵੀ ਜਿੰਨੇ ਮੁੱਦੇ ਅਸੀਂ ਚੁੱਕੇ ਨੇ, ਉਹ ਸਾਰੇ ਤੱਥਾਂ ਦੇ ਆਧਾਰਿਤ ਨੇ। ਸੋ ਸਾਡੇ ਵਰਕਰਾਂ ਪੂਰਾ ਉਤਸ਼ਾਹ ਹੈ ਜੀ। ਸੋ ਸਾਨੂੰ ਪੂਰਾ ਵਿਸ਼ਵਾਸ ਹੈ, ਸਾਡੇ ਵਰਕਰਾਂ ਤੇ ਮਾਣ ਵੀ ਹੈ ਕਿ ਅਸੀਂ ਜਿੱਤ ਪ੍ਰਾਪਤ ਕਰਾਂਗੇ।